ਪਿਆਰੇ ਦਰਸ਼ਕੋ, ਅੱਜ ਆਪਾਂ ਕੋਈ ਇਦਾਂ ਦੀ ਗੱਲ ਕਰੀਏ, ਕਿਹੜੀਆਂ ਬਿਮਾਰੀਆਂ ਜਿਹੜੀਆਂ ਕਾਮਨ ਨੇ, ਉਹਨਾਂ ਚੋਂ ਕਿਹੜੀਆਂ ਸੀਰੀਅਸ ਨੇ। ਭਾਵੇਂ ਆਪਾਂ ਗੱਲ ਕਰੀਏ ਉਹਨਾਂ ਚੋਂ ਹਾਰਟ ਅਟੈਕ ਦੀ, ਕੋਲੇਸਟ੍ਰੋਲ ਦੀ, ਸਰੀਰ ਦੇ ਦੋ ਚਾਰ ਜਿਹੜੇ ਮਰਮ ਹੈ, ਜ਼ਿਆਦਾ ਇੰਪੋਰਟੈਂਟ ਆਰਗਨ ਹੈ, ਬ੍ਰੇਨ ਆ ਗਿਆ, ਹਾਰਟ ਆ ਗਿਆ, ਲਿਵਰ ਆ ਗਿਆ, ਕਿਡਨੀ ਆ ਗਿਆ, ਇਹਨਾਂ ਨਾਲ ਰਿਲੇਟਡ ਡਿਜ਼ੀਜ਼ ਜਿਹੜੀਆਂ ਆਪਾਂ ਉਹਦੇ ਬਾਰੇ ਗੱਲ ਕਰੀਏ, ਪਰਹੇਜ਼ ਦਸੀਏ, ਇਹਨਾਂ ਚੋਂ ਸੀਰੀਅਸ ਕਿਹੜੀਆਂ ਤੇ ਕਾਮਨ ਕਿਹੜੀਆਂ। Liver and kidney are the two biggest filters in the body. Liver ਦੀ ਬਿਮਾਰੀ ਉਦੋਂ ਸੀਰੀਅਸ ਹੁੰਦੀ ਜਦੋਂ ਸਮਝੋ ਜਿਗਰ ਕੰਮ ਕਰਨਾ ਬੰਦ ਕਰ ਦਿੰਦਾ। ਲਈ ਹਾਰਟ ਫਾਰਮੂਲਾ, ਲਿਵਰ ਲਈ ਲਿਵਰ ਫਾਰਮੂਲਾ, ਕਿਡਨੀ ਲਈ ਕਿਡਨੀ ਫਾਰਮੂਲਾ, ਬ੍ਰੇਨ ਦੇ ਲਈ ਬ੍ਰੇਨ ਫਾਰਮੂਲਾ। ਇਹ ਜਿਹੜੇ ਸਾਡੇ ਫਾਰਮੂਲੇ ਹੁੰਦੇ, ਆਯੁਰਵੈਦਿਕ ਇਨਗਰੀਡੀਐਂਟਸ ਕੰਬੀਨੇਸ਼ਨ ਬਲੈਂਡ ਫਾਰਮੂਲੇ ਹੁੰਦੇ ਆ। ਨਾਲ ਹੀ ਦੇਖੋ ਤੁਹਾਨੂੰ ਮੇਰੇ ਕੋਲ ਇੰਡੀਆ ਦੀ ਤੇ ਅਮਰੀਕਨ, ਅਮਰੀਕਨ ਮੀਨਸ ਦੇਸੀ ਦਵਾਈ, ਔਰ ਜਿੰਨੇ ਮੈਂ ਨਾਂ ਲਿੱਤੇ ਦੇਸੀ ਨੁਸਖਿਆਂ ਦੇ, ਜਿੰਨਾ ਮਰਜ਼ੀ ਫੈਟੀ ਲਿਵਰ ਹੋਵੇ, ਜਿੰਨੇ ਮਰਜ਼ੀ ਟ੍ਰਾਈਗਲਿਸਰਾਈਡਸ ਹੋਣ, ਸ਼ਰਤੀਆ ਇਲਾਜ, ਸ਼ਰਤੀਆ ਮੈਂ ਕਹਿ ਰਿਹਾ, ਲਿਵਰ ਦੇ ਸਰੋਸਿਸ ਆਫ ਲਿਵਰ ਦਾ ਇਲਾਜ ਅਸੀਂ ਕਰਦੇ ਹਾਂ। ਕਿਡਨੀ ਡਾਇਲਿਸਿਸ ਦੇ ਦਵਾਈ ਜੇ ਹੈ ਤੇ ਸਿਰਫ ਆਯੁਰਵੈਦਿਕ, ਜਿਨ੍ਹਾਂ ਦੇ ਨਾਮ ਵੀ ਮੈਂ ਤੁਹਾਨੂੰ ਦੱਸੇ। ਔਰ ਇਸੇ ਤਰ੍ਹਾਂ ਹੀ ਬ੍ਰੇਨ ਦੀਆਂ ਸੀਰੀਅਸ ਸੀਰੀਅਸ ਪ੍ਰੋਬਲਮ। ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਮੈਂ ਹੂੰ Dr.kumar. ਕੁਦਰਤੀ ਜੜੀ ਬੂਟੀਆਂ ਦੇ ਆਯੁਰਵੈਦਿਕ ਹੈਲਥ ਸੈਂਟਰ 'ਚ ਤੁਹਾਡਾ ਸਾਰੇ ਪਿਆਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਪਿਆਰੇ ਦਰਸ਼ਕੋ, ਅੱਜ ਆਪਾਂ ਕੋਈ ਇਦਾਂ ਦੀ ਗੱਲ ਕਰੀਏ ਕਿ ਕਿਹੜੀਆਂ ਬਿਮਾਰੀਆਂ ਜਿਹੜੀਆਂ ਕਾਮਨ ਨੇ, ਉਹਨਾਂ ਚੋਂ ਕਿਹੜੀਆਂ ਸੀਰੀਅਸ ਨੇ। ਭਾਵੇਂ ਆਪਾਂ ਗੱਲ ਕਰੀਏ ਉਹਨਾਂ ਚੋਂ ਹਾਰਟ ਅਟੈਕ ਦੀ, ਕੋਲੇਸਟ੍ਰੋਲ ਦੀ, ਸਰੀਰ ਦੇ ਦੋ ਚਾਰ ਜਿਹੜੇ ਮਰਮ ਹੈ, ਜ਼ਿਆਦਾ ਇੰਪੋਰਟੈਂਟ ਆਰਗਨ ਹੈ, ਉਹਦੇ 'ਚ ਕੀ ਆ ਜਾਂਦਾ? ਬ੍ਰੇਨ ਆ ਗਿਆ, ਹਾਰਟ ਆ ਗਿਆ, ਲਿਵਰ ਆ ਗਿਆ, ਕਿਡਨੀ ਆ ਗਿਆ। ਇਹਨਾਂ ਨਾਲ ਰਿਲੇਟਡ ਡਿਜ਼ੀਜ਼ ਜਿਹੜੀਆਂ ਆਪਾਂ ਉਹਦੇ ਬਾਰੇ ਥੋੜੇ ਟਾਈਮ 'ਚ ਗੱਲ ਕਰੀਏ, ਪਰਹੇਜ਼ ਦਸੀਏ, ਬਿਮਾਰੀਆਂ ਇਹਨਾਂ 'ਚੋਂ ਸੀਰੀਅਸ ਕਿਹੜੀਆਂ ਤੇ ਕਾਮਨ ਕਿਹੜੀਆਂ। ਬ੍ਰੇਨ ਦੀ ਗੱਲ ਕਰੀਏ, ਬ੍ਰੇਨ ਡਿਸਆਰਡਰ ਦੇ ਵਿੱਚ ਭਾਵੇਂ ਡਿਪਰੈਸ਼ਨ, ਐਂਗਜ਼ਾਇਟੀ, ਇਨਸੋਮਨੀਆ ਆ ਜਾਂਦੀ ਹੈ। ਹਾਰਟ ਅਟੈਕ ਜ਼ਿਆਦਾ ਕਾਮਨ, ਉਹਦੇ 'ਚ ਫੈਟ ਜ਼ਿਆਦਾ, ਕੋਲੇਸਟ੍ਰੋਲ ਜ਼ਿਆਦਾ। ਲਿਵਰ ਦੀ ਗੱਲ ਕਰੀਏ, ਫੈਟੀ ਲਿਵਰ ਆ ਗਿਆ। ਕਿਡਨੀ ਦੀ ਗੱਲ ਕਰੀਏ ਤੇ ਬਹੁਤੀ ਦੁਨੀਆ ਕਿਡਨੀ ਡਾਇਲਿਸਿਸ ਤੇ। ਹੁਣ ਦੇਖੋ, ਜੇ ਲਿਵਰ ਵੀ ਇੰਪੋਰਟੈਂਟ ਹੈ, ਕਿਡਨੀ ਵੀ ਇੰਪੋਰਟੈਂਟ ਹੈ, ਔਰ ਮੇਰੇ ਤੁਸੀਂ ਹਰ ਐਪੀਸੋਡ 'ਚ ਨੋਟ ਕਰ ਚੁੱਕੇ, ਮੈਂ ਹਮੇਸ਼ਾ ਕਿਹਾ ਕਿ liver and kidney are the two biggest filters in the body. ਨਾਲੇ ਆਪਾਂ ਦੱਸਿਆ ਵੀ ਗੱਲ ਕਰਾਂਗੇ ਜਿਹੜੀਆਂ ਜ਼ਿਆਦਾ ਕਾਮਨ ਤੇ ਜ਼ਿਆਦਾ ਸੀਰੀਅਸ ਨੇ। ਜੇ ਲਿਵਰ ਦੀਆਂ ਡਿਜ਼ੀਜ਼ਸ ਹੈ ਪਰ ਉਹ ਇੰਨੀਆਂ ਕਾਮਨ ਨਹੀਂ, ਪਰ ਜੇ ਸੀਰੀਅਸ ਦੀ ਗੱਲ ਕਰੀਏ ਤੇ ਜੇ ਸੀਰੀਅਸ ਹੋਵੇ ਤੇ ਸਰੋਸਿਸ ਆਫ ਲਿਵਰ, ਯਕ੍ਰਿਤ ਸੰਕੋਚ। ਲਿਵਰ ਦੀ ਬਿਮਾਰੀ ਉਦੋਂ ਸੀਰੀਅਸ ਹੁੰਦੀ ਜਦੋਂ ਸਮਝੋ ਜਿਗਰ ਕੰਮ ਕਰਨਾ ਬੰਦ ਕਰ ਦਿੰਦਾ। ਜ਼ਿਆਦਾ ਗੱਲਾਂ ਕਰਨੀਆਂ ਆਪਾਂ ਚਾਰੇ ਚੀਜ਼ਾਂ ਬਾਰੇ, ਪਰ 2-2 ਮਿੰਟ ਲਾਣੇ ਆ। ਲਿਵਰ ਦਾ ਉਦੋਂ ਸੀਰੀਅਸ ਹੁੰਦਾ ਜਦੋਂ ਸਰੋਸਿਸ ਆਫ ਲਿਵਰ ਹੋਵੇ, ਪੇਟ 'ਚ ਪਾਣੀ ਪੈ ਜਾਏ, ਬੰਦੇ ਦੀ ਡੈਥ ਹੋ ਜਾਂਦੀ ਹੈ। ਪਰ ਅਸੀਂ ਇਹੋ ਜਿਹੇ ਲੱਖਾਂ ਕੇਸ ਕੀਤੇ, ਸਰੋਸਿਸ ਆਫ ਲਿਵਰ ਤੋਂ ਬਚਾਇਆ, ਇੱਥੇ ਤੱਕ ਕਿ ਜਦੋਂ ਲਿਵਰ ਟਰਾਂਸਪਲਾਂਟ ਤੱਕ ਵੀ ਕਹਿ ਦਿੰਦੇ, ਬੰਦਾ ਬਚਦਾ ਨਹੀਂ ਇੱਕ ਵਾਰੀ ਸਰੋਸਿਸ ਆਫ ਲਿਵਰ ਹੋ ਜਾਏ, ਪਰ ਜਦੋਂ ਇਹਦੀ ਹਿਸਟਰੀ ਪਤਾ ਲੱਗ ਜਾਏ ਵੀ ਪੇਟ 'ਚ ਪਾਣੀ ਪੈਣ ਲੱਗ ਗਿਆ, ਅਸੀਂ ਉੱਥੇ ਹੀ ਸੰਭਾਲ ਦਿੱਤਾ। ਤਾਂ ਕਿ ਲੋਕੀ ਉਹ ਕੇਸ ਅਸੀਂ ਕੀਤੇ ਜਿਨ੍ਹਾਂ ਦੇ ਹਫਤੇ ਹਫਤੇ 'ਚ ਦੋ ਦੋ ਵਾਰੀ ਪਾਣੀ ਕੱਢਦੇ ਸੀ ਤੇ ਫਿਰ ਮਹੀਨੇ ਤੇ ਆ ਕੇ 2 ਮਹੀਨੇ, 3 ਮਹੀਨੇ ਇਦਾਂ ਠੀਕ। ਪਰ ਸ਼ਰਾਬ ਬੰਦ। ਕਿਡਨੀ ਉਹ ਸੀਰੀਅਸ ਹੈ ਜਦੋਂ ਕਿਡਨੀ ਫੇਲ ਹੋ ਜਾਏ। ਕਿਡਨੀ ਦੇਖੋ ਟਰਾਂਸਪਲਾਂਟ ਹੋ ਜਾਂਦੀ, ਲਿਵਰ ਟਰਾਂਸਪਲਾਂਟ ਹੋ ਜਾਂਦਾ, ਪਰ ਇਹ ਤੋਂ ਪਹਿਲਾਂ ਕਿ ਉੱਥੇ ਤੱਕ ਨੌਬਤ ਆਵੇ, ਬਹੁਤੀ ਦੁਨੀਆ ਕਿਡਨੀ ਦੇ ਫਿਰ ਡਾਇਲਿਸਿਸ ਤੇ। ਪਰ ਕਿਉਂਕਿ ਇਹ ਦੋਨੇ ਬਿਮਾਰੀਆਂ ਇੰਨੀਆਂ ਕਾਮਨ ਨਹੀਂ, ਪਰ ਇਹ ਦੱਸ ਦਈਏ, ਹਾਰਟ ਲਈ ਹਾਰਟ ਫਾਰਮੂਲਾ, ਲਿਵਰ ਲਈ ਲਿਵਰ ਫਾਰਮੂਲਾ, ਕਿਡਨੀ ਲਈ ਕਿਡਨੀ ਫਾਰਮੂਲਾ, ਬ੍ਰੇਨ ਦੇ ਲਈ ਬ੍ਰੇਨ ਫਾਰਮੂਲਾ। ਇਹ ਜਿਹੜੇ ਸਾਡੇ ਫਾਰਮੂਲੇ ਹੁੰਦੇ, ਆਯੁਰਵੈਦਿਕ ਇਨਗਰੀਡੀਐਂਟਸ ਕੰਬੀਨੇਸ਼ਨ ਬਲੈਂਡ ਫਾਰਮੂਲੇ ਹੁੰਦੇ ਆ। ਨਾਲ ਹੀ ਦੇਖੋ ਤੁਹਾਨੂੰ ਮੇਰੇ ਕੋਲ ਇੰਡੀਆ ਦੀ ਤੇ ਅਮਰੀਕਨ, ਅਮਰੀਕਨ ਮੀਨਸ ਦੇਸੀ ਦਵਾਈ, ਨੈਚੁਰਲ, ਜਸਟ ਲਾਈਕ ਸਪਲੀਮੈਂਟਸ, ਔਰ ਕੋਈ ਸਰਜਰੀ ਦੀ ਲੋੜ ਨਹੀਂ ਪੈਂਦੀ, ਕੋਈ ਕਿਡਨੀ ਟਰਾਂਸਪਲਾਂਟ ਦੀ ਲੋੜ ਨਹੀਂ ਪੈਂਦੀ, ਕੋਈ ਲਿਵਰ ਟਰਾਂਸਪਲਾਂਟ ਦੀ ਲੋੜ ਨਹੀਂ ਪੈਂਦੀ। ਕੈਂਸਰ ਤੱਕ ਦਾ ਇਲਾਜ ਆਯੁਰਵੈਦਿਕ ਹੈ। ਪਰ ਗਿਆ ਸੀ ਮੈਂ ਸਟਾਰਟ 'ਚ ਕਿ ਜ਼ਿਆਦਾ ਗੱਲ ਆਪਾਂ ਕਰਨੀ ਹੈ ਜਿਹੜੀਆਂ ਕਾਮਨ ਬਿਮਾਰੀਆਂ ਨੇ, ਜਿਹੜੀਆਂ ਸੀਰੀਅਸ ਨੇ। ਲਿਵਰ ਕਿਡਨੀ ਦਾ ਨਾਮ ਮੈਂ ਲਿਆ ਇਸ ਕਰਕੇ ਵੀ ਸੀਰੀਅਸ ਉਦੋਂ ਹੁੰਦੀ ਜਦੋਂ ਲਿਵਰ ਦਾ ਕੈਂਸਰ ਹੋ ਜਾਏ, ਕਿਡਨੀ ਉਦੋਂ ਸੀਰੀਅਸ ਜਦੋਂ ਤੁਹਾਡਾ ਕਿਡਨੀ ਫੇਲਰ ਹੋ ਜਾਏ, ਪਰ ਬ੍ਰੇਨ ਦੀ ਉਦੋਂ ਸੀਰੀਅਸ ਜਦੋਂ ਕਿਤੇ ਟਰਾਮਾ ਹੋ ਗਿਆ, ਹੈਮਰੇਜ ਹੋ ਗਿਆ, ਬ੍ਰੇਨ ਦੇ ਵਿੱਚ ਹੈਮਰੇਜ ਹੋ ਗਿਆ, ਉਦੋਂ ਸੀਰੀਅਸ। ਮੋਸਟ ਕਾਮਨ ਜਿਹੜੀ ਬਿਮਾਰੀ ਆਉਂਦੀ ਆ ਹਾਰਟ ਦੀਆਂ, ਜਿਹੜੇ ਹਾਰਟ ਅਟੈਕ ਬਹੁਤ ਕਾਮਨ ਹੈ, ਹਾਰਟ ਵੀ ਟਰਾਂਸਪਲਾਂਟ ਹੋ ਜਾਂਦੀ ਹੈ, ਹਾਰਟ ਆਪਰੇਸ਼ਨ ਬਹੁਤ ਹੋਣ ਲੱਗ ਗਏ। ਫੈਟੀ ਲਿਵਰ ਤੇ ਫੈਟ ਤੇ ਹਾਰਟ ਦੇ ਮੇਨ ਗੱਲ ਕਾਰਨ ਇਹ ਹੈ। ਅੱਛਾ, ਭਾਵੇਂ ਆਪਾਂ ਗੱਲ ਕਰੀਏ ਆਰਥਰਾਈਟਸ ਦੀ ਵੀ, ਭਾਵੇਂ ਜੋੜਾਂ ਦੀਆਂ ਦਰਦਾਂ ਦੀਆਂ ਵੀ, ਬਹੁਤੇ ਪਰਹੇਜ਼ ਜਿਹੜੇ ਨੇ ਸਾਰੇ ਬੰਨੇ ਕੰਮ ਕਰ ਜਾਂਦੇ। Heart attack, arteriosclerosis, arteriosclerosis, angina pectoris, ਇਹ ਜਿਹੜੀਆਂ ਗੱਲਾਂ ਸਾਰੀਆਂ ਦਿਲ ਨਾਲ ਕੰਸਰਨ ਹੈ, ਇਹ ਬਹੁਤ ਕਾਮਨ ਹੈ। ਸੋ ਇਸੇ ਕਰਕੇ ਮੈਂ ਕਿਸੇ ਅੱਜ ਦਾ ਟੌਪਿਕ ਕਰਾਂਗੇ ਵੀ ਜਿਹੜੀਆਂ ਕਾਮਨ ਬਿਮਾਰੀਆਂ। ਹੁਣ ਕਾਮਨ ਬਿਮਾਰੀਆਂ ਦੇ ਵਿੱਚ ਹਾਰਟ ਨਾਲ ਕੰਸਰਨ ਜਿਹੜਾ ਮੈਂ ਨਾਮ ਲਿੱਤੇ ਇਹ, ਉਸ ਤਰ੍ਹਾਂ ਸ਼ੂਗਰ ਹੈ ਤਾਂ, ਬਲੱਡ ਪ੍ਰੈਸ਼ਰ ਹੈ ਤਾਂ, ਕੋਲੇਸਟ੍ਰੋਲ ਹੈ ਤਾਂ, ਹਾਰਟ ਦੀਆਂ ਜਿੰਨੀਆਂ, ਇਹ ਸਾਰੇ ਇੱਕੋ ਦੇ ਵਿੱਚ ਹੀ ਆ ਜਾਂਦੇ। ਇਹਨਾਂ ਸਾਰਿਆਂ ਦੇ ਮੇਨ ਕਾਰਨ ਬਦਪਰਹੇਜ਼ੀਆਂ। ਹਾਰਟ ਅਟੈਕ ਦੀ ਗੱਲ ਜੇ ਕਰੀਏ ਅਸੀਂ, ਜਦੋਂ ਪੇਸ਼ੈਂਟ ਦਾ ਪਤਾ ਲੱਗ ਜਾਏ ਵੀ ਹਾਰਟ ਅਟੈਕ ਦੀ ਹਿਸਟਰੀ ਹੈ, ਬਲੱਡ ਪ੍ਰੈਸ਼ਰ ਜ਼ਿਆਦਾ ਹੈ, ਕੋਲੇਸਟ੍ਰੋਲ ਜ਼ਿਆਦਾ ਹੈ, ਆਥੀਰੀਓਸਕਲੇਰੋਸਿਸ, ਆਰਟੀਰੀਓਸਕਲੇਰੋਸਿਸ, ਬਲੱਡ ਸਰਕੂਲੇਸ਼ਨ ਨਹੀਂ ਹੋ ਰਹੀ, ਬਿਨਾਂ ਸਰਜਰੀ, ਬਿਨਾਂ ਆਪਰੇਸ਼ਨ ਤੋਂ ਦੇਸੀ ਆਯੁਰਵੈਦਿਕ ਫਾਰਮੂਲੇ। ਇੱਕ ਗੱਲ ਯਾਦ ਰੱਖਣਾ, ਜਿੰਨੀਆਂ ਆਪਾਂ ਗੱਲਾਂ ਕਰਾਂਗੇ ਹਾਰਟ ਦੀਆਂ, ਲਿਵਰ ਦੀਆਂ, ਕਿਡਨੀ ਦੀਆਂ, ਬ੍ਰੇਨ ਦੀਆਂ, ਡਿਸਆਰਡਰਸ ਦੀਆਂ, ਮੋਟਾਪੇ ਦੀਆਂ, ਇਹਨਾਂ ਚੀਜ਼ਾਂ ਤੋਂ ਜੇ ਤੁਸੀਂ ਬਚਣਾ ਹੈ, ਪਰਹੇਜ਼ ਕਰੋ, ਤੁਹਾਡੇ ਆਪਣੇ ਹੱਥ ਹੈ। ਭਾਵੇਂ ਆਪਾਂ ਗੱਲ ਕਰੀਏ prevention is better than cure, ਬਹੁਤਾ ਪਰਹੇਜ਼ ਤੁਹਾਡੇ ਆਪਣੇ ਹੱਥ ਹੁੰਦਾ। ਐਕਸਰਸਾਈਜ਼ ਕੰਮ ਆਣੀ ਹੈ ਔਰ ਪਰਹੇਜ਼ ਤੁਹਾਡਾ ਕੰਮ ਆਣਾ। ਖਾਸ ਕਰਕੇ ਜੇ ਹਾਰਟ ਨੂੰ ਸਟਰੋਂਗ ਕਰਨਾ ਹੈ, purification of the oxygenation of the blood heart ਲਈ ਬਹੁਤ ਜ਼ਰੂਰੀ ਹੈ। ਹਾਰਟ ਨੂੰ ਬਲੱਡ ਸਪਲਾਈ ਚਾਹੀਦੀ ਹੈ ਔਰ ਉਹ ਬਲੱਡ ਸਪਲਾਈ ਜਿਹੜੀ ਹੈ ਤੁਹਾਡੇ ਆਪਣੇ ਹੱਥ। ਲੇਕਿਨ ਦੇਸੀ ਆਯੁਰਵੈਦਿਕ ਫਾਰਮੂਲੇ ਜਿਹੜੇ ਆ, ਭਾਵੇਂ ਹਾਰਟ ਐਨਲਾਰਜਮੈਂਟ ਹੋਵੇ, ਭਾਵੇਂ ਐਂਜਾਈਨਾ ਹੋਵੇ, ਭਾਵੇਂ ਪਿਉਰੀਫਿਕੇਸ਼ਨ ਕਰਨੀ ਬਲੱਡ ਦੀ, ਤੁਹਾਡੇ ਆਪਣੇ ਹੱਥ 'ਚ ਅੱਧੀਆਂ ਚੀਜ਼ਾਂ ਹੈ। ਬਹੁਤਾ ਪਰਹੇਜ਼, ਬਾਕੀ ਕੰਮ ਸਾਡਾ। ਅਸੀਂ ਤੁਹਾਨੂੰ ਦੇਸੀ ਦਵਾਈ ਦੇ ਨਾਲ ਹੀ ਠੀਕ ਕਰਕੇ ਦਿਖਾਣਾ ਹੈ। ਹਾਰਟ ਨੂੰ ਸਟਰੋਂਗ ਕਰਨ ਲਈ, ਕੋਲੇਸਟ੍ਰੋਲ ਨੂੰ ਠੀਕ ਕਰਨ ਦੇ ਲਈ, ਟ੍ਰਾਈਗਲਿਸਰਾਈਡਸ ਨੂੰ ਠੀਕ ਕਰਨ ਦੇ ਲਈ, ਫੈਟੀ ਲਿਵਰ ਨੂੰ ਠੀਕ ਕਰਨ ਦੇ ਲਈ, ਬ੍ਰੇਨ ਡਿਸਆਰਡਰਸ ਨੂੰ ਠੀਕ ਕਰਨ ਦੇ ਲਈ ਦੇਸੀ ਫਾਰਮੂਲੇ। ਜਿੰਨੀ ਮਰਜ਼ੀ ਦੇਖੋ, ਸ਼ੂਗਰ ਪੁਰਾਣੀ ਹੈ, ਬਲੱਡ ਪ੍ਰੈਸ਼ਰ ਹੈ, ਕੋਲੇਸਟ੍ਰੋਲ ਹੈ, ਹਾਰਟ ਦੀਆਂ। ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਅੰਗਰੇਜ਼ੀ ਦਵਾਈ ਨਾ ਖਾਓ, ਲੇਕਿਨ ਪ੍ਰੋਬਲਮ ਇਹ ਹੈ ਤੁਹਾਡੇ ਡਾਕਟਰਸ, ਤੁਸੀਂ ਉਹ ਮੈਨੂੰ ਇੱਕ ਪੇਸ਼ੈਂਟ ਵੀ ਦਿਖਾਓ ਜੇ ਹਾਰਟ ਦੀ ਪ੍ਰੋਬਲਮ ਹੈ ਤੇ ਦਵਾਈ ਖਾ ਰਹੇ ਤੇ ਸਾਰੀ ਉਮਰ ਖਾਣੀ ਪੈਣੀ। ਕੋਲੇਸਟ੍ਰੋਲ ਦੀ, ਬਲੱਡ ਪ੍ਰੈਸ਼ਰ ਦੀ, ਸ਼ੂਗਰ ਦੀ ਸਾਰੀ ਉਮਰ ਖਾਣੀ ਪੈਣੀ। ਪ੍ਰੋਬਲਮ ਇੱਥੇ ਤੱਕ ਤੁਹਾਨੂੰ ਦੱਸੀਏ, ਜਿਹੜਾ ਮੈਂ ਦੱਸਿਆ ਸੀ ਲਿਵਰ ਦਾ ਕੈਂਸਰ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਉਹ ਮੇਰੇ ਕੋਲ ਪ੍ਰੈਕਟੀਕਲ ਐਕਸਪੀਰੀਅੰਸ ਦੇ ਦੱਸ ਰਿਹਾ ਕਿ ਭਾਵੇਂ ਲਿਵਰ ਦਾ ਕੈਂਸਰ ਸ਼ਰਾਬ ਨਾਲ ਹੁੰਦਾ, ਲੇਕਿਨ ਬਹੁਤੇ ਪੇਸ਼ੈਂਟਸ ਦੀ ਡੈਥ ਮੈਂ ਹੁੰਦੀ ਦੇਖੀ ਜਿਨ੍ਹਾਂ ਨੇ ਕਦੀ ਸ਼ਰਾਬ ਟੱਚ ਵੀ ਨਹੀਂ ਕੀਤੀ ਤੇ ਉਹਨਾਂ ਨੂੰ ਵੀ ਲਿਵਰ ਦਾ ਕੈਂਸਰ। ਕਾਰਨ ਕੀ? ਕਿ ਜਿੰਨੀਆਂ ਦਵਾਈਆਂ ਸਿੰਥੈਟਿਕ ਪ੍ਰੈਪਰੇਸ਼ਨ ਖਾਂਦਿਆਂ ਨੂੰ ਉਹਨਾਂ ਨੂੰ ਕਈ ਕਈ ਸਾਲ ਹੋ ਗਏ, ਜਿਹਦੇ ਕਰਕੇ ਲਿਵਰ ਡੈਮੇਜ ਹੋ ਗਏ। ਗੱਲ ਕਰ ਰਹੇ ਹਾਂ ਪ੍ਰੈਕਟੀਕਲ, ਗੱਲ ਕਰ ਰਹੇ ਹਾਂ ਸੱਚੀ, 100% ਟਰੂ। ਖੁਦ ਡਾਕਟਰਸ ਉਹਨਾਂ ਨੂੰ ਕਹਿੰਦੇ ਜੀ ਤੁਸੀਂ ਜਿੰਨੀਆਂ ਮੈਡੀਕੇਸ਼ਨਸ ਖਾ ਰਹੇ ਉਹਦੇ ਕਰਕੇ ਤੁਹਾਡਾ ਲਿਵਰ ਖਰਾਬ ਹੋ ਗਿਆ। ਇਸੇ ਕਰਕੇ ਤੁਸੀਂ ਹਮੇਸ਼ਾ ਆਪਣੇ ਫੈਮਿਲੀ ਡਾਕਟਰ ਨੂੰ ਅਪਰੋਚ ਕਰੋ। ਉਹ ਤੁਹਾਡਾ ਬਲੱਡ ਵਰਕ ਕਿਉਂ ਕਰਾਉਂਦੇ ਆ, ਨਾਲ ਹੀ ਦੇਖ ਰਹੇ ਹੁੰਦੇ ਤੁਹਾਡੇ SGOT, SGPT, AST, ਵੀ ਲਿਵਰ ਦੇ ਐਂਜ਼ਾਈਮਸ ਦੀ ਕੀ ਪੋਜੀਸ਼ਨ ਹੈ, ਕੋਲੇਸਟ੍ਰੋਲ ਕਿੰਨਾ, ਟ੍ਰਾਈਗਲਾਈਸਰਾਈਡ ਕਿੰਨੇ ਆ, ਫੈਟੀ ਲਿਵਰ ਤਾਂ ਨਹੀਂ। ਔਰ ਇਹਨਾਂ ਸਾਰੀਆਂ ਚੀਜ਼ਾਂ ਦਾ ਪਰਹੇਜ਼ ਦੱਸਣ ਤੇ ਆ ਜੇ ਤੇ ਕਾਮਨ ਹੀ ਪਰਹੇਜ਼ ਆ, ਪਰ ਇੱਕ ਗੱਲ ਦੱਸ ਦਵਾਂ ਤੁਹਾਨੂੰ ਕਿ ਜੇ ਕੋਲੇਸਟ੍ਰੋਲ ਜ਼ਿਆਦਾ ਹੈ, ਕਾਰਨ ਕੋਲੇਸਟ੍ਰੋਲ ਹੀ ਬਣਦਾ ਜੇ ਹਾਰਟ ਅਟੈਕ ਦਾ। ਆਰਥਰਾਈਟਸ ਦੇ ਵਿੱਚ ਵੀ, ਦਰਦਾਂ ਦੇ ਵਿੱਚ ਵੀ ਕੋਲੇਸਟ੍ਰੋਲ ਕੰਮ ਖਰਾਬ ਕਰਦਾ, ਆਈਸਾਈਟ ਦੇ ਵਿੱਚ ਵੀ। ਔਰ ਮੇਰੇ ਲੱਖਾਂ ਪ੍ਰੋਗਰਾਮਾਂ 'ਚ ਤੁਸੀਂ ਹਮੇਸ਼ਾ ਹੀ ਸੁਣਦੇ ਆ ਰਹੇ ਹੋ ਵੀ ਚਿੱਟੀ ਚੀਜ਼ ਦਾ ਪਰਹੇਜ਼। ਮੈਂ ਹਮੇਸ਼ਾ ਦੱਸਿਆ, ਚਿੱਟੀ ਚੀਜ਼ ਦੇ ਵਿੱਚ ਤੁਹਾਨੂੰ ਆਟਾ ਵੀ ਦੱਸਿਆ, ਸ਼ੂਗਰ ਵੀ ਦੱਸੀ ਤੇ ਸਾਲਟ ਵੀ ਦੱਸਿਆ। ਮੇਰਾ ਤੇ ਖਿਆਲ ਹੈ ਤਿੰਨ ਚਾਰ ਚਿੱਟੀਆਂ ਚੀਜ਼ਾਂ ਹੋਰ ਐਡ ਕਰ ਦਈਏ, ਕੇਕ ਵੀ ਤੇ ਪੇਸਟਰੀ ਵੀ ਤੇ ਆਂਡੇ ਵੀ। ਜੇ ਕਿਸੇ ਦਾ ਕੋਲੇਸਟ੍ਰੋਲ ਜ਼ਿਆਦਾ ਹੈ ਜਾਂ ਹਾਰਟ ਦੀ ਪ੍ਰੋਬਲਮ ਹੈ ਜਾਂ ਆਰਟੀਰੀਓਸਕਲੇਰੋਸਿਸ ਹੈ, ਸਭ ਤੋਂ ਵੱਡਾ ਪਰਹੇਜ਼ ਹੁੰਦਾ ਵੀ ਮੋਟਾਪਾ ਘਟਾਓ, weight ਘਟਾਓ।
ਮੋਟਾਪਾ ਘਟ ਜੇ ਤੇ ਅੱਧੀ ਆਰਥਰਾਈਟਸ ਠੀਕ ਹੋ ਜਾਂਦੀ। ਮੋਟਾਪਾ ਘਟ ਜੇ, ਓਵਰਵੇਟ, ਓਬੈਸਿਟੀ ਘਟ ਜੇ, ਹਾਰਟ ਅਟੈਕ ਦੇ ਚਾਂਸਸ ਘਟਣਾ ਕਿੱਦਾਂ? ਪਰਹੇਜ਼ ਜਿਹੜੇ ਇਹੀ ਤੁਹਾਨੂੰ ਦੱਸਿਆ। ਸਮਝੋ ਜੇ ਤੁਹਾਨੂੰ ਹਾਰਟ ਦੀ ਕਿਸੇ ਨੂੰ ਪ੍ਰੋਬਲਮ ਹੈ, ਆਂਡੇ ਬੰਦ। ਵੈਸੇ ਤਾਂ ਜਿਹੜਾ ਵਾਈਟ ਹੈ ਉਹ ਖਾ ਲਈਦਾ, ਲੇਕਿਨ ਜਿਹੜੀ ਪੀਲੀ ਜ਼ਰਦੀ ਹੈ ਉਹਨੇ ਕੰਮ ਖਰਾਬ ਕਰਨਾ, ਕਿਉਂਕਿ ਯੈਲੋ ਜਿਹੜੀ ਯੋਕ ਹੈ ਉਹਦੇ 'ਚ ਕੋਲੇਸਟ੍ਰੋਲ ਜ਼ਿਆਦਾ ਹੁੰਦਾ। ਵਾਈਟ ਲੈ ਸਕਦੇ ਹੋ, ਪਰ ਅਸੀਂ ਕਹੀਦਾ ਜਿਨ੍ਹਾਂ ਨੂੰ ਜੇ ਨਹੀਂ ਰਹਿ ਸਕਦੇ ਤੇ ਵੱਧ ਤੋਂ ਵੱਧ 2 ਜਾਂ 3 ਆਂਡੇ ਵੀਕ ਦੇ ਵਿੱਚ। ਅੱਛਾ, ਗੱਲ ਆ ਗਈ ਕੋਲੇਸਟ੍ਰੋਲ, ਰੈੱਡ ਮੀਟ ਬੰਦ। ਮੀਟ ਪ੍ਰੋਡਕਟਸ ਜੇ ਖਾਣੇ ਆ ਤੁਸੀਂ ਦੇਖੋ ਵੀ ਮੀਟ ਪ੍ਰੋਡਕਟਸ ਦੇ ਵਿੱਚ ਕਿਉਂਕਿ ਫੈਟ ਜ਼ਿਆਦਾ ਹੁੰਦੀ, ਉਹ ਵਾਲੇ ਮੀਟ ਨਹੀਂ ਖਾਣੇ ਜਿਨ੍ਹਾਂ 'ਚ ਫੈਟ ਜ਼ਿਆਦਾ। ਰੈੱਡ ਮੀਟ ਨਹੀਂ ਖਾਣਾ। ਜੇ ਮੀਟ ਖਾਣਾ, ਇਹ ਇੱਥੇ ਫਰਕ ਹੈ ਵੀ ਫਿਸ਼ ਖਾ ਲਓ ਉਹ ਚੰਗੀ, ਕਿਉਂਕਿ ਫਿਸ਼ 'ਚ ਓਮੇਗਾ 3, ਓਮੇਗਾ 6, ਓਮੇਗਾ 9 ਹੁੰਦਾ। ਉਧਰੋਂ ਸਕਿਨਲੈਸ ਚਿਕਨ ਖਾ ਲਓ, ਟਰਕੀ ਖਾ ਲਓ, ਉਹਨਾਂ ਦੇ ਵਿੱਚ ਚਰਬੀ ਘੱਟ। ਜੇ ਤੁਸੀਂ ਨਾਨ ਵੈਜ ਹੋ। ਮੀਟ ਪ੍ਰੋਡਕਟਸ ਦੇ ਵਿੱਚੋਂ ਮੈਂ ਦੱਸਿਆ ਫਿਸ਼, ਸਕਿਨਲੈਸ ਚਿਕਨ, ਪਰਹੇਜ਼ ਰੈੱਡ ਮੀਟ ਦਾ ਤੇ ਮੀਟ ਜਿਨ੍ਹਾਂ 'ਚ ਫੈਟ ਜ਼ਿਆਦਾ। ਇਸੇ ਤਰ੍ਹਾਂ ਹੀ ਆਟਾ ਘੱਟ, ਚੀਨੀ ਘੱਟ, ਨਮਕ ਘੱਟ। ਬਲੱਡ ਪ੍ਰੈਸ਼ਰ ਵਾਲਿਆਂ ਲਈ ਵੀ, ਹਾਰਟ ਵਾਲਿਆਂ ਲਈ ਵੀ, ਓਵਰਵੇਟ ਓਬੈਸਿਟੀ ਵਾਲਿਆਂ ਲਈ ਵੀ, ਈਵਨ ਕਿ ਆਰਥਰਾਈਟਸ ਵਾਲਿਆਂ ਲਈ ਵੀ ਇਹੀ ਚੀਜ਼ਾਂ ਦਾ ਜ਼ਿਆਦਾ ਪਰਹੇਜ਼ ਜਿਹੜਾ ਮੇਰੇ ਲੰਬੇ ਅਰਸੇ ਤੋਂ ਤੁਸੀਂ ਸੁਣਦੇ ਆ ਰਹੇ। ਹਲਦੀ ਖਾ ਲੋਗੇ ਤੇ ਫਾਇਦਾ ਹੋਣਾ, ਪੀਲੀ ਚੀਜ਼। ਆਂਡੇ ਦੀ ਜਿਹੜੀ ਪੀਲੀ ਅੰਦਰਲੀ ਉਹ ਖਾਓਗੇ ਤਾਂ ਨੁਕਸਾਨ ਹੋਣਾ। ਚੀਨੀ ਨਹੀਂ ਲੈ ਸਕਦੇ ਤੇ ਗੁੜ ਲੈ ਸਕਦੇ ਹੋ, ਪਾਕਿਸਤਾਨੀ ਨਮਕ ਲੈ ਸਕਦੇ ਹੋ ਜਿਹਨੂੰ ਅਸੀਂ ਸੈਂਦਾ ਨਮਕ ਕਹਿੰਦੇ ਜਾਂ ਕਾਲਾ ਨਮਕ ਕਹਿੰਦੇ ਹਾਂ। ਲੇਕਿਨ salt and fat restricted diet for blood pressure, for high cholesterol. Sugar ਵਾਲਿਆਂ ਲਈ ਮਿੱਠਾ ਬੰਦ। ਔਰ ਕਿੰਨੀ ਦੁਨੀਆ ਮੈਂ ਦੇਖਿਆ, ਇੱਕ ਹਮੇਸ਼ਾ ਇਹ ਪੁੱਛਦੇ ਹੋ ਵੀ ਤੁਸੀਂ ਨਾਲ ਜਿੰਨੀਆਂ ਦਵਾਈਆਂ ਅੰਗਰੇਜ਼ੀ ਖਾ ਰਹੇ ਹੁੰਦੇ ਵੀ ਨਾਲ ਖਾ ਸਕਦੇ ਆ। ਸਾਨੂੰ ਮਜਬੂਰਨ ਇਸ ਕਰਕੇ ਕਹਿਣਾ ਪੈਂਦਾ ਕਿ ਕਈ ਵਾਰੀ ਬਹੁਤ ਬਹੁਤ ਸਟਰੋਂਗ ਦਵਾਈਆਂ ਦਿੱਤੀਆਂ ਹੁੰਦੀਆਂ ਤੁਹਾਨੂੰ, ਸ਼ੂਗਰ ਦੀ ਵੀ ਕਿੰਨੀਆਂ ਦਵਾਈਆਂ ਖਾ ਰਹੇ, ਬਲੱਡ ਪ੍ਰੈਸ਼ਰ ਦੀਆਂ ਵੀ, ਕੋਲੇਸਟ੍ਰੋਲ ਦੀਆਂ ਵੀ, ਹਾਰਟ ਦੀਆਂ ਵੀ, ਪਰ ਉਹ ਬੰਦਿਆਂ ਨੂੰ ਜਲਦੀ ਰਿਜ਼ਲਟ ਮਿਲਿਆ ਜਿਨ੍ਹਾਂ ਨੇ ਨਾਲ ਹੀ ਬੰਦ ਕਰਤੀਆਂ। ਕਿਉਂਕਿ ਦੇਸੀ ਇੱਕ ਤਾਂ ਗੱਲ ਇਹ ਆ ਵੀ ਇੱਕ ਕੋਈ ਸਾਈਡ ਇਫੈਕਟ ਨਹੀਂ ਹੁੰਦਾ, ਪਰ ਗੁੱਡ ਥਿੰਗ is ਕਿ you can take these medicines along with your allopathic medicines. If you are taking it for a longer period, you can taper it off little by little by reducing the dosage. ਹੁਣ ਦੇਖੋ, ਬਹੁਤੀ ਦੁਨੀਆ, ਮੈਂ ਕਿਸੇ ਦਾ ਨਾਮ ਨਹੀਂ ਲੈਂਦਾ, ਇੰਡੀਆ 'ਚ ਵੈਸੇ ਇਦਾਂ ਵੀ ਚੱਲਦਾ ਜੇ ਕਿ ਜ਼ਿਆਦਾ ਤੁਹਾਨੂੰ ਸਟੀਰੋਇਡਸ ਮਿਕਸ ਕਰਕੇ ਦੇ। ਸਟੀਰੋਇਡਸ ਇੱਕ ਐਸੀ ਚੀਜ਼ ਹੈ, ਕਈ ਡਾਕਟਰ ਇਦਾਂ ਕਰਦੇ ਨੇ ਵੀ ਸਟੀਰੋਇਡ ਜਿਹੜਾ ਪੁੜੀਆਂ, ਅੱਜ ਕੱਲ੍ਹ ਜ਼ਮਾਨਾ ਬਦਲ ਗਿਆ, ਕੋਈ ਪੁੜੀਆਂ ਦਾ ਨਹੀਂ। ਫਾਰਮੂਲੇਸ਼ਨ ਦੇਖੋ, ਸਾਡੇ ਕੋਲ ਸਾਰੀਆਂ FDA approved, America ਦੀਆਂ ਬਣੀਆਂ ਵੀ, ਕੈਨੇਡਾ ਦੇ ਵੀ ਸਪੈਸ਼ਲ ਦਵਾਈਆਂ ਹੁੰਦੀਆਂ। ਅਸੀਂ ਨਾਮ ਤਾਂ ਨਹੀਂ ਦੱਸਦੇ ਕਿ ਤੁਹਾਨੂੰ ਕਨਫਿਊਜ਼ਨ ਹੋ ਜਾਏ ਕਿ ਡੋਜ਼ ਜਿਹੜੀ ਹੈ ਹਰ ਪੇਸ਼ੈਂਟ ਦੇ ਹਿਸਾਬ ਨਾਲ ਅਲੱਗ-ਅਲੱਗ ਹੁੰਦੀ ਹੈ। ਔਰ ਆਯੁਰਵੈਦਿਕ ਦੇਖੋ, ਇੰਡੀਆ ਦੀਆਂ ਦਵਾਈਆਂ ਪਿਓਰ, ਜਿਨ੍ਹਾਂ 'ਚ ਕੋਈ ਕਈ ਵਾਰੀ ਭਸਮਾਂ ਨਹੀਂ ਦੇਣੀਆਂ ਹੁੰਦੀਆਂ, ਲੈਡ ਮਰਕਰੀ ਨਹੀਂ ਦੇਣਾ ਹੁੰਦਾ। ਹਾਰਟ ਲਈ ਮੈਂ ਦੱਸਿਆ ਸੀ heart formula, kidney, kidney formula, cholesterol ਲਈ ਸਾਡੇ ਕੋਲ ਐਡੇ ਜ਼ਬਰਦਸਤ ਫਾਰਮੂਲੇ ਨੇ, ਜਿੰਨੇ ਮਰਜ਼ੀ ਟ੍ਰਾਈਗਲਿਸਰਾਈਡਸ ਹੋਣ। ਸਟਾਰਟ 'ਚ ਹੀ ਮੈਂ ਕਿਹਾ ਸੀ ਕਾਮਨ ਬਿਮਾਰੀਆਂ ਦੀ ਗੱਲ ਕਰਨੀ ਜਿਹੜੀਆਂ ਸੀਰੀਅਸ ਹੈ, ਜਿਨ੍ਹਾਂ ਦੇ ਵਿੱਚ ਦੇਖੋ ਹਾਰਟ ਅਟੈਕ ਵੀ ਸੀਰੀਅਸ ਹੈ ਔਰ ਕੋਲੇਸਟ੍ਰੋਲ ਜਿਹੜਾ ਸਾਰੀਆਂ ਬਿਮਾਰੀਆਂ ਦੇ ਜੜ੍ਹ ਹੈ। ਮੋਟਾਪਾ, ਮੋਟਾਪਾ ਘਟਾ ਲਓ ਤੇ ਨਹੀਂ ਦੇਖੋ ਤੁਹਾਡੇ ਕੋਲ ਆਪਣੇ ਆਪ ਕੰਟਰੋਲ ਹੁੰਦਾ। ਸ਼ਰਤੀਆ ਜਿੰਨਾ ਮਰਜ਼ੀ weight ਹੋਵੇ, ਓਵਰਵੇਟ, ਓਬੈਸਿਟੀ, ਮੋਟਾਪਾ, ਕੋਲੇਸਟ੍ਰੋਲ, ਹਾਰਟ ਅਟੈਕ, ਲਿਵਰ ਦੀ, ਕਿਡਨੀ ਦੀ, ਕਿਡਨੀ ਫਾਰਮੂਲਾ, ਜਿੰਨੀ ਮਰਜ਼ੀ ਕਿਡਨੀ 'ਚ ਭਾਵੇਂ ਪੱਥਰੀ ਹੋਵੇ, ਕਿਡਨੀ ਤਾਂ ਭਾਵੇਂ ਡਾਇਲਿਸਿਸ, ਡਾਇਲਿਸਿਸ ਤੋਂ ਬਚਣ ਦੇ ਜੇ ਟ੍ਰੀਟਮੈਂਟ ਹੈ ਆਲ ਓਵਰ ਦੀ ਵਰਲਡ ਆਯੁਰਵੈਦਿਕ। ਜਿੱਦਾਂ ਮਰਦਾਨਾ ਕਮਜ਼ੋਰੀ ਦੀ ਸਭ ਤੋਂ ਟੌਪ ਦੀ ਦਵਾਈ ਜੇ ਹੈ ਤੇ ਆਯੁਰਵੈਦਿਕ। ਸ਼ੂਗਰ ਦੇ ਲਈ ਸਪੈਸ਼ਲ ਫਾਰਮੂਲੇ ਆਯੁਰਵੈਦਿਕ। ਸਾਰੀ ਉਮਰ ਇਨਸੂਲਿਨ ਲਵਾਉਂਦੇ ਨਾਲੋਂ ਜਾਂ ਮੈਟਫਾਰਮਿਨ, ਐਕਟੋਸ, ਜਨੀਵੀਆ, ਜੈਨੋਮੈਟ, ਗ੍ਰਿਮਪਰਾਈਡ, ਇਹ ਚੀਜ਼ਾਂ ਖਾਂਦੇ ਖਾਂਦੇ ਉਮਰ ਲੰਘ ਜਾਂਦੀ ਹੈ। ਔਰ ਇਹ ਸਾਰੀਆਂ ਜਿੰਨੀਆਂ ਦਵਾਈਆਂ ਸਿੰਥੈਟਿਕ ਪ੍ਰੈਪਰੇਸ਼ਨਸ, ਸਾਈਡ ਇਫੈਕਟ ਹੈ, ਭਾਵੇਂ ਹਰ ਚੀਜ਼ ਦਾ ਸਾਈਡ ਇਫੈਕਟ ਹੁੰਦਾ, ਕੋਈ ਓਵਰਡੋਜ਼ੇਜ ਕੋਈ ਲਓ ਸਾਈਡ ਇਫੈਕਟ ਹੈ, ਲੇਕਿਨ ਸਭ ਤੋਂ ਪਹਿਲਾਂ ਤੁਸੀਂ ਦੇਖੋ ਕੁਰਸੀ ਤੇ ਬੈਠੇ ਬੈਠੇ ਤੁਸੀਂ ਐਕਸਰਸਾਈਜ਼ ਕਰਕੇ ਆਪਣਾ ਪੇਟ ਘਟਾ ਸਕਦੇ ਹੋ। ਜੇ ਸਪੋਜ਼ ਕਰੋ ਸਭ ਤੋਂ ਜ਼ਿਆਦਾ ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਤੁਸੀਂ ਫੈਟ ਨਹੀਂ ਕੰਟਰੋਲ ਕਰਦੇ, weight ਨਹੀਂ ਕੰਟਰੋਲ ਕਰਦੇ, ਐਕਸਰਸਾਈਜ਼ ਨਹੀਂ ਕਰਦੇ। ਜ਼ਰੂਰੀ ਨਹੀਂ ਕਿ ਐਕਸਰਸਾਈਜ਼ ਜਿਮ ਹੀ ਜਾਣਾ ਪੈਣਾ। ਜਿਮ ਜਾ ਕੇ ਵੀ ਕਈਆਂ ਨੇ ਆਪਣਾ ਨੁਕਸਾਨ ਕੀ ਕੀਤਾ ਕਿ ਨਾਲ ਸਟੀਰੋਇਡ ਜਿਹੜੇ ਉੱਥੇ ਤੁਹਾਨੂੰ ਸ਼ੇਕ ਵਗੈਰਾ ਦਿੰਦੇ, ਉਹਨਾਂ 'ਚ ਸਟੀਰੋਇਡਸ ਹੁੰਦੇ, ਉਹਦੇ ਨਾਲ ਬਾਅਦ ਦੇ ਵਿੱਚ ਕਿੰਨੇ ਸਾਈਡ ਇਫੈਕਟ ਉਹਦੇ, ਸੈਕਸ ਪ੍ਰੋਬਲਮ ਉਹਦੇ ਨਾਲ ਵੀ ਆਉਂਦੀਆਂ। ਸਟੀਰੋਇਡਸ ਤੁਹਾਨੂੰ ਕਈ ਐਡ ਕਰਕੇ ਦੇਸੀ ਦੇ ਵਿੱਚ ਵੀ ਦੇ ਦਿੰਦੇ ਆ। ਕਈ ਇੰਡੀਆ ਤੋਂ ਦਵਾਈ ਮੰਗਾਉਂਦੇ, ਕੋਈ ਪਤਾ ਹੀ ਨਹੀਂ ਉਹਨਾਂ ਨੂੰ ਵਿੱਚ ਸਟੀਰੋਇਡ ਮਿਕਸ ਕੀਤੇ ਹੁੰਦੇ, ਉਹਦੇ ਨਾਲ ਫਾਇਦਾ ਜਲਦੀ ਲੱਗਣ ਲੱਗ ਜਾਂਦਾ, ਲੇਕਿਨ ਐਸੇ ਸਾਈਡ ਇਫੈਕਟ ਹੈ ਕਿ ਸਟੀਰੋਇਡ ਤੇ ਛੱਡੇ ਨਹੀਂ ਜਾਂਦੇ। ਜਦ ਕਿ ਭਾਵੇਂ ਐਂਟੈਰਿਕ ਕੋਲਾਈਟਸ ਹੋਵੇ ਕਿਸੇ ਨੂੰ, ਦੇਖੋ ਲੈਟਰਿਨ ਨਾਲ ਬਲੱਡ ਆਉਂਦਾ, ਹਮੇਸ਼ਾ ਉਹਨਾਂ ਨੂੰ ਪ੍ਰੈਡਨੀਸੋਲੋਨ ਦਿੰਦੇ। ਅਸੀਂ ਉਹ ਵੀ ਕੇਸਿਸ ਕੀਤੇ ਦੇਸੀ ਦਵਾਈ ਨਾਲ। ਦੇਸੀ ਦਾ ਮਤਲਬ ਇਹ ਹੁੰਦਾ ਬਲੈਂਡ ਫਾਰਮੂਲੇ ਹੁੰਦੇ ਆ। ਜਿਹੜਾ ਮੈਂ ਕਿਹਾ heart formula, kidney formula, lung formula, ਇਹਨਾਂ ਚੀਜ਼ਾਂ ਦੇ ਵਿੱਚ ਬਲੈਂਡ ਫਾਰਮੂਲੇ ਕਿੰਨੀਆਂ ਕਿੰਨੀਆਂ ਚੀਜ਼ਾਂ ਕਈ ਫਾਇਦੇ ਹੁੰਦੇ ਆ, ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਬਲਕਿ ਇੰਨੀ ਜਿੰਨੀਆਂ ਦੇਸੀ ਦਵਾਈਆਂ ਬਲਕਿ ਸਾਰੀਆਂ ਦੇ ਨਾਲ ਸੈਕਸ ਵਾਲੇ ਬੰਨੇ ਫਾਇਦਾ ਹੋ ਰਿਹਾ ਹੁੰਦਾ। ਕਾਰਨ ਕੀ ਕਿ ਉਹਨਾਂ 'ਚ ਕਈਆਂ 'ਚ ਕੌਂਚ ਬੀਜ ਹੈ, ਗੋਕਸ਼ੂਰ ਹੈ, ਅਸ਼ਵਗੰਧਾ ਹੈ, ਪੁਨਰਨਵਾ ਹੈ। ਇਸੇ ਤਰ੍ਹਾਂ ਹੀ ਲਿਵਰ ਦੇ ਲਈ ਸਪੈਸ਼ਲ, ਲਿਵਰ ਦੇ ਸਿਰੋਸਿਸ ਆਫ ਲਿਵਰ ਲਈ ਅੰਗਰੇਜ਼ੀ ਕੋਈ ਐਸੀ ਦਵਾਈ ਨਹੀਂ ਹੈ ਜਿਹੜੀ ਬਚਾ ਸਕੇ। ਕਿਡਨੀ ਨੂੰ ਫੇਲੂਰ ਨੂੰ ਕੋਈ ਅੰਗਰੇਜ਼ੀ ਦਵਾਈ ਨਹੀਂ ਬਚਾ ਸਕਦੀ। ਜਦ ਕਿ ਮੈਂ ਕਲੀਅਰ ਸਾਫ਼ ਦੱਸਾਂ ਕਿ ਬਹੁਤੀਆਂ ਕਿਡਨੀ ਦੀਆਂ ਪ੍ਰੋਬਲਮਸ ਤੇ ਲਿਵਰ ਦੀਆਂ ਪ੍ਰੋਬਲਮਸ ਆਉਂਦੀਆਂ ਜਿਹੜੇ ਪੇਸ਼ੈਂਟਸ 10-10, 20-20 ਸਾਲ ਤੋਂ ਕੰਟੀਨਿਊਸਲੀ ਅੰਗਰੇਜ਼ੀ ਦਵਾਈਆਂ ਖਾ ਰਹੇ, ਮਜਬੂਰਨ ਖਾਣੀਆਂ ਪੈਂਦੀਆਂ। ਡਾਕਟਰ ਨੂੰ ਜ਼ਰੂਰ ਅਪਰੋਚ ਕਰੋ, ਡਾਕਟਰ ਤੁਹਾਡੇ ਫਾਇਦੇ ਲਈ ਲਿਖਦੇ ਆ। ਮਜ਼ਾ ਤਾਂ ਹੈ ਕਿ ਇੱਕ ਪੇਸ਼ੈਂਟ ਵੀ ਮੈਨੂੰ ਕੋਈ ਦੱਸ ਦਿਓ ਕਿ ਉਹ ਐਸਾ ਹੋਵੇ ਜੇ ਹਾਰਟ ਦਾ ਟਰਾਂਸਪਲਾਂਟ ਹੋ ਗਿਆ ਜਾਂ ਹਾਰਟ ਅਟੈਕ ਹੋਇਆ ਜਾਂ ਹਾਰਟ ਦੀਆਂ ਦਵਾਈਆਂ ਡਾਕਟਰ ਨੇ ਕਿਹਾ ਛੱਡ ਦਿਓ, ਜੇ ਬਲੱਡ ਪ੍ਰੈਸ਼ਰ ਹੈ ਤੇ ਦਵਾਈਆਂ ਖਾ ਰਹੇ ਜੇ, ਡਾਕਟਰ ਨੇ ਕਿਹਾ ਛੱਡ ਦਿਓ। ਸ਼ੂਗਰ ਦੀਆਂ ਦਵਾਈਆਂ ਖਾ ਰਹੇ ਜੇ, ਡਾਕਟਰ ਨੇ ਕਿਹਾ ਛੱਡ ਦਿਓ। ਕੋਲੇਸਟ੍ਰੋਲ ਦੀਆਂ, ਭਾਵੇਂ ਲਿਪੀਟੋਰ, ਜ਼ੋਕਰ, ਕ੍ਰਿਸਟੋ, ਐਟੋਰਵਾਸਟੈਟਿਨ, ਸਿਮਵਾਸਟੈਟਿਨ, ਫੀਨੋਫਾਈਬਰੇਟ ਖਾ ਰਹੇ ਹੋ, ਤੁਹਾਨੂੰ ਕੋਲੇਸਟ੍ਰੋਲ ਹੀ ਡਾਕਟਰ ਕਦੀ ਕਹਿਣਗੇ ਨਹੀਂ ਛੱਡੋ। ਕਿੰਨੇ ਸਾਈਡ ਇਫੈਕਟ ਹੁੰਦੇ, serious serious problem, serious side effect. ਔਰ ਇਸੇ ਤਰ੍ਹਾਂ ਹੀ ਬਲੱਡ ਪ੍ਰੈਸ਼ਰ ਦੀ ਭਾਵੇਂ ਤੁਸੀਂ ਐਮਲੋਡਿਪਿਨ ਖਾ ਰਹੇ ਹੋ, ਲਾਈਸਿਨੋਪ੍ਰਿਲ ਖਾ ਰਹੇ ਹੋ, ਲੋਸਾਰਟਿਨ ਖਾ ਰਹੇ ਹੋ, ਕਦੀ ਡਾਕਟਰ ਨੂੰ ਪੁੱਛ ਕੇ ਦੇਖ ਲਓ, ਕਦੀ ਨਹੀਂ ਕਹਿਣਗੇ ਤੁਸੀਂ ਇਹ ਦਵਾਈ ਛੱਡ ਦਿਓ। ਜਦ ਕਿ ਜਿੰਨੇ ਮੈਂ ਪਰਹੇਜ਼ ਦੱਸੇ, ਨਮਕ ਘਿਓ ਦਾ ਪਰਹੇਜ਼ ਕਰ ਲਓ। ਫਿਰ ਚਿੱਟੀ ਚੀਜ਼ ਦਾ ਪਰਹੇਜ਼ ਆ ਗਿਆ, ਉਹਦੇ 'ਚ ਬਟਰ ਘਟਾਓ, ਚੀਜ਼, ਪਨੀਰ ਘਟਾਓ, ਕੇਕ, ਪੇਸਟਰੀ, ਪਨੀਰ ਤੋਂ ਬਚੋ। ਸੋਡਾ, ਜਿੰਨੇ ਤੁਹਾਡੇ ਸੋਡਾਜ਼ ਇਹਨਾਂ 'ਚ ਸ਼ੂਗਰ ਜ਼ਿਆਦਾ। ਸੋਡਾ ਕੋਈ ਕੋਈ ਸੀ ਭਾਵੇਂ ਕਿਸੇ ਕਿਸਮ ਦਾ ਵੀ ਸੋਡਾ ਜਿੰਨਾ ਅਵੋਇਡ ਕਰ ਸਕੋ। ਮਿੱਠਾ ਅਵੋਇਡ ਕਰੋ, ਸੋਡਾ ਅਵੋਇਡ ਕਰੋ, ਤਲਿਆ ਬੰਦ ਕਰੋ। ਜਿੰਨੇ ਸਮੋਸੇ, ਟਿੱਕੀਆਂ ਆਪਾਂ ਜ਼ਿਆਦਾ ਖਾਂਦੇ, ਉਹਦੇ ਨਾਲ ਕੋਲੇਸਟ੍ਰੋਲ ਵੱਧਦਾ। ਘਟਣਾ ਤੇ ਤੁਹਾਡੀ ਐਕਸਰਸਾਈਜ਼ ਨਾਲ, ਨਹੀਂ ਤੇ ਆਯੁਰਵੈਦਿਕ ਦੇਸੀ ਦਵਾਈ ਨਾਲ। ਐਕਸਰਸਾਈਜ਼ ਮੈਂ ਦੱਸਿਆ, ਚੇਅਰ ਤੇ ਬੈਠੇ ਬੈਠੇ ਵੀ ਐਸੀਆਂ ਲਾਈਟ ਲਾਈਟ ਐਕਸਰਸਾਈਜ਼ 10-10 15-15 ਮਿੰਟ ਵੀ ਕਰ ਲਓ, ਤੁਸੀਂ ਪੇਟ ਵੀ ਘਟਾ ਸਕਦੇ ਹੋ ਤੇ weight ਵੀ ਘਟਾ ਸਕਦੇ ਹੋ, ਚਰਬੀ ਘਟਾ ਸਕਦੇ ਹੋ। ਯੋਗਾ, ਮੈਡੀਟੇਸ਼ਨ, ਐਕਸਰਸਾਈਜ਼, ਨਹੀਂ ਤੇ ਜੇ ਪਾਰਕ ਜਾ ਕੇ, ਸਿਰਫ ਇਹ ਨਹੀਂ ਵੀ ਸ਼ਤਰੰਜ ਹੀ ਖੇਡਣੀ ਹੈ, ਪਾਰਕ ਜਾ ਕੇ ਵੀ ਤੁਸੀਂ ਗੇਮ ਖੇਡ ਲਓ, ਨਹੀਂ ਤੇ ਵਾਕ ਕਰ ਲਓ, ਬ੍ਰਿਸਕ ਵਾਕ ਕਰੋ। ਕਿਉਂ? ਪਿਓਰ ਆਕਸੀਜਨ ਮਿਲਦੀ ਬਾਹਰ। ਆਪਾਂ ਲੋਕ ਆਪਣੇ ਕਮਰਿਆਂ 'ਚ ਬੈਠੇ ਰਹਿੰਦੇ, ਹੀਟ ਆਂਦੀ ਹੁੰਦੀ, ਪਿਓਰ ਆਕਸੀਜਨ ਮਿਲਦੀ ਨਹੀਂ, ਆਕਸੀਜੇਸ਼ਨ ਹੁੰਦੀ ਨਹੀਂ, ਬਲੱਡ ਦੀ ਪਿਊਰੀਫਿਕੇਸ਼ਨ ਹੁੰਦੀ ਨਹੀਂ। ਇਸੇ ਕਰਕੇ ਹਾਰਟ ਨੂੰ ਸਟਰੋਂਗ ਕਰਨ ਲਈ ਆਕਸੀਜਨ ਚਾਹੀਦੀ, ਬ੍ਰੇਨ ਨੂੰ ਸਟਰੋਂਗ ਕਰਨ ਲਈ ਆਕਸੀਜਨੇਸ਼ਨ ਜਾਂ ਪਿਊਰੀਫਿਕੇਸ਼ਨ। ਦੇਸੀ ਦਵਾਈਆਂ 'ਚ ਐਸੀ ਅੰਗਰੇਜ਼ੀ ਦਵਾਈ ਕੋਈ ਨਹੀਂ ਜਿਹਦੇ ਨਾਲ ਬਲੱਡ ਸਰਕੂਲੇਸ਼ਨ ਵਧੇ। ਦੇਸੀ ਆਯੁਰਵੈਦਿਕ ਫਾਰਮੂਲੇ ਐਸੇ ਹੈ ਜਿਹਦੇ ਨਾਲ ਹਾਰਟ ਦੀ ਪੰਪਿੰਗ ਵੀ ਸਟਰੋਂਗ ਔਰ ਬਲੱਡ ਸਪਲਾਈ ਵੀ। ਇਹ ਜਿੰਨੀਆਂ ਆਰਟਰੀਜ਼ ਨੇ ਸਾਰੇ ਸਰੀਰ ਨੂੰ ਸਪਲਾਈ ਕਰਦੀਆਂ, ਜਿਹੜੇ ਕੋਰੋਨਰੀ ਆਰਟਰੀ ਬਲੌਕ ਹੋ ਜਾਏ ਤੇ ਹਾਰਟ ਅਟੈਕ ਹੋ ਜਾਣਾ। ਇਸੇ ਤਰ੍ਹਾਂ ਬ੍ਰੇਨ ਨੂੰ ਸਪਲਾਈ ਕਰਨ ਵਾਲੀ ਆਰਟਰੀ ਬਲੌਕ ਹੋ ਜਾਏ ਤੇ ਬ੍ਰੇਨ ਸਟ੍ਰੋਕ ਹੋ ਸਕਦਾ। ਸਟ੍ਰੋਕਸ ਤੋਂ ਬਚਣਾ ਤੇ ਉੱਥੇ ਤੁਹਾਡੀ ਆਕਸੀਜਨੇਸ਼ਨ, ਪਿਊਰੀਫਿਕੇਸ਼ਨ, ਬਲੱਡ ਸਰਕੂਲੇਸ਼ਨ ਉਹ ਆਯੁਰਵੈਦਿਕ ਫਾਰਮੂਲਿਆਂ 'ਚ ਹੈ। ਦੇਸੀ ਦਵਾਈਆਂ ਦੇ ਨਾਲ ਜਿੰਨੀਆਂ ਮੈਂ ਸੀਰੀਅਸ ਪ੍ਰੋਬਲਮਸ ਦੀ ਗੱਲ ਕੀਤੀ, ਭਾਵੇਂ ਕਿਡਨੀ ਦੀ ਹੈ, ਲਿਵਰ ਦੀ ਹੈ, ਮਰਮ ਜਿਨ੍ਹਾਂ ਨੂੰ ਕਹੇ, ਹਾਰਟ ਦੀ ਹੈ ਜਾਂ ਬ੍ਰੇਨ ਦੀ ਹੈ, ਲੇਕਿਨ ਸੀਰੀਅਸ ਸੀਰੀਅਸ ਪ੍ਰੋਬਲਮਸ ਨੂੰ ਸੋਲਵ ਕਰਨ ਲਈ ਆਯੁਰਵੈਦਿਕ ਫਾਰਮੂਲੇ ਆਲ ਓਵਰ ਦੀ ਵਰਲਡ। ਨਹੀਂ ਤੇ ਤੁਸੀਂ ਦੇਖੋ, ਮੇਰੇ ਨਾਲ ਤੁਸੀਂ ਗੱਲ ਕਰਦੇ, ਤੁਹਾਡਾ ਡਾਇਗਨੋਸ, ਟ੍ਰੀਟਮੈਂਟ ਘਰ ਬੈਠੇ। ਕੋਈ ਐਡੀ ਮਹਿੰਗੀ ਦਵਾਈ ਨਹੀਂ ਹੁੰਦੀ, ਲੇਕਿਨ ਜਾਨ ਤੋਂ ਵੱਧ ਕੁਛ ਨਹੀਂ। ਜਾਨ ਬਚਾਣੀ ਹੈ, ਹਾਰਟ ਅਟੈਕ ਤੋਂ ਬਚਣਾ ਹੈ, ਕੋਲੇਸਟ੍ਰੋਲ ਤੋਂ ਬਚਣਾ ਹੈ, ਟ੍ਰਾਈਗਲਿਸਰਾਈਡਸ ਕੰਟਰੋਲ ਕਰਨੇ ਹੈ, ਮੋਟਾਪੇ ਤੋਂ ਬਚਣਾ, weight ਘਟਾਉਣਾ। Obesity is a home of disease.
ਕਈ ਵਾਰੀ ਇਹ ਬਿਮਾਰੀਆਂ ਫੈਮਿਲੀ 'ਚ ਹੁੰਦੀਆਂ, ਜਿਵੇਂ ਹਾਰਟ ਦੀ ਗੱਲ ਕੀਤੀ, ਬਲੱਡ ਪ੍ਰੈਸ਼ਰ ਤੇ ਸ਼ੂਗਰ ਦੀ, ਕਈ ਵਾਰੀ ਤੁਹਾਡੇ ਬਦਪਰਹੇਜ਼ੀਆਂ ਨਾਲ ਹੁੰਦੀਆਂ, ਲੇਕਿਨ ਪਰਹੇਜ਼ ਕਰਨਾ ਹੀ ਪੈਣਾ। ਇਹ ਨਹੀਂ ਵੀ ਸ਼ੂਗਰ ਦੀ ਦਵਾਈ ਵੀ ਖਾਈ ਜਾਈਏ ਤੇ ਮਿੱਠਾ ਵੀ ਖਾਈ ਜਾਈਏ, ਇਹ ਨਹੀਂ ਬਲੱਡ ਪ੍ਰੈਸ਼ਰ ਦੀ ਦਵਾਈ ਵੀ ਖਾਈ ਜਾਈਏ ਤੇ ਨਮਕ ਘਿਓ ਵੀ ਬੰਦ ਕਰੀਏ, ਇਹ ਨਹੀਂ ਕਿ ਨਾਲ ਦਾਰੂ ਵੀ ਪੀਵੀ ਜਾਈਏ ਤੇ ਦਵਾਈ ਵੀ ਖਾਈ ਜਾਈਏ, ਨਾ ਦਵਾਈ ਦਾ ਅਸਰ ਤੇ ਨਾ ਦਾਰੂ ਦਾ ਅਸਰ। ਇਹ ਜਿੰਨੀਆਂ ਦਵਾਈਆਂ ਖਾਣੀਆਂ, ਇਹ ਕੈਮੀਕਲਸ ਨੇ, ਇਹਨਾਂ ਨੇ ਕਿਡਨੀ ਖਰਾਬ ਕਰਨੀ ਕਰਨੀ ਹੈ, ਇਹਨਾਂ ਨੇ ਲਿਵਰ ਖਰਾਬ ਕਰਨਾ ਹੀ ਕਰਨਾ। ਇਸ ਕਰਕੇ ਕਿਡਨੀ ਟਰਾਂਸਪਲਾਂਟ ਤੋਂ ਬਚਣਾ, ਜੇ ਡਾਇਲਿਸਿਸ ਤੋਂ ਬਚਣਾ, ਹਰਟ ਅਟੈਕ ਤੋਂ ਬਚਣਾ, ਮੋਟਾਪੇ ਤੋਂ ਬਚਣਾ, ਸ਼ੂਗਰ ਤੋਂ ਬਚਣਾ, ਹਾਈਪਰਟੈਂਸ਼ਨ, ਬਲੱਡ ਪ੍ਰੈਸ਼ਰ ਤੋਂ ਬਚਣਾ, ਸਿਰੋਸਿਸ ਆਫ ਲਿਵਰ ਤੋਂ ਬਚਣਾ, ਲਿਵਰ, ਫੈਟੀ ਲਿਵਰ, ਬਹੁਤੀ ਦੁਨੀਆ ਨਾਲ ਗੱਲ ਕਰੋ ਜੀ ਫੈਟੀ ਲਿਵਰ ਹੈ। ਔਰ ਜਿੰਨੇ ਮੈਂ ਨਾਂ ਲਿੱਤੇ ਦੇਸੀ ਨੁਸਖਿਆਂ ਦੇ, ਜਿੰਨਾ ਮਰਜ਼ੀ ਫੈਟੀ ਲਿਵਰ ਹੋਵੇ, ਜਿੰਨੇ ਮਰਜ਼ੀ ਟ੍ਰਾਈਗਲਿਸਰਾਈਡਸ ਹੋਣ, ਸ਼ਰਤੀਆ ਇਲਾਜ, ਸ਼ਰਤੀਆ ਮੈਂ ਕਹਿ ਰਿਹਾ, ਲਿਵਰ ਦੇ ਸਿਰੋਸਿਸ ਆਫ ਲਿਵਰ ਦਾ ਇਲਾਜ ਅਸੀਂ ਕਰਦੇ। ਕਿਡਨੀ ਡਾਇਲਿਸਿਸ ਦੇ ਦਵਾਈ ਜੇ ਹੈ ਤੇ ਸਿਰਫ ਆਯੁਰਵੈਦਿਕ, ਜਿਨ੍ਹਾਂ ਦੇ ਨਾਮ ਵੀ ਮੈਂ ਤੁਹਾਨੂੰ ਦੱਸੇ। ਔਰ ਇਸੇ ਤਰ੍ਹਾਂ ਹੀ ਬ੍ਰੇਨ ਦੀਆਂ ਸੀਰੀਅਸ ਸੀਰੀਅਸ ਪ੍ਰੋਬਲਮ, ਜਿਹਦੇ ਕਰਕੇ ਦੱਸਿਆ ਡਿਪਰੈਸ਼ਨ ਹੋਵੇ, ਯਾਦਦਾਸ਼ਤ ਘੱਟ ਹੋਵੇ ਭਾਵੇਂ। ਇਸ ਕਰਕੇ ਅੱਜ ਟੌਪਿਕ ਫੜਿਆ ਸੀ ਵੀ ਕਾਮਨ ਕਾਮਨ ਬਿਮਾਰੀਆਂ। ਕਾਮਨ ਤੇ ਇਹੀ ਹੈ ਨਾ, ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਕੋਲੇਸਟ੍ਰੋਲ ਹੈ ਜਾਂ ਹਾਰਟ ਦੀਆਂ ਪ੍ਰੋਬਲਮ ਹੈ। ਕਾਰਨ ਸਭ ਤੋਂ ਵੱਡਾ ਮੋਟਾਪਾ ਜਾਂ ਫੈਟ ਜਾਂ ਚਰਬੀ ਜਾਂ ਲੈਕ ਆਫ ਐਕਸਰਸਾਈਜ਼ ਜਾਂ ਸੈਡੈਂਟਰੀ ਲਾਈਫਸਟਾਈਲ ਜਾਂ ਤੁਹਾਡੀਆਂ ਬਦਪਰਹੇਜ਼ੀਆਂ। ਪਰਹੇਜ਼ ਜ਼ਰੂਰ ਕਰੋ, ਪਰਹੇਜ਼ ਤੁਹਾਡੇ ਕੰਮ ਆਉਣਾ ਹਮੇਸ਼ਾ ਹੀ। ਹਲਦੀ ਲਓ, ਲਸਣ ਲਓ, ਪਿਆਜ਼ ਲਓ ਔਰ ਬਹੁਤੀ ਚਾਹ ਨਾਲੋਂ ਤੁਸੀਂ ਹਰਬਲ ਟੀ ਲਓ ਜੇ ਲੈਣੀ ਤਾਂ। ਬਲੱਡ ਪ੍ਰੈਸ਼ਰ ਲਈ ਟੀ, ਸ਼ੂਗਰ ਲਈ ਟੀ, ਚਾਹ ਸਾਡੇ ਕੋਲ ਇਹੋ ਜਿਹੀਆਂ ਹੈਗੀਆਂ ਚਾਹਾਂ, ਕਾਹਵੇ ਬੜੇ ਜ਼ਬਰਦਸਤ ਹੈਗੇ। ਮਿੱਠਾ ਨਹੀਂ ਤਾਂ ਸਭ ਤੋਂ ਪਹਿਲਾਂ ਤੇ ਜਿਨ੍ਹਾਂ ਨੂੰ ਸ਼ੂਗਰ ਦੀ ਫੈਮਿਲੀ 'ਚ ਹਿਸਟਰੀ ਹੈ ਤਾਂ ਮਿੱਠਾ ਟੋਟਲੀ ਬੰਦ ਕਰ ਦਿਓ। ਇਹੋ ਜਿਹੇ ਪੇਸ਼ੈਂਟਸ ਮੈਂ ਦੇਖਦਾ ਜਿਨ੍ਹਾਂ ਨੂੰ ਸ਼ੂਗਰ ਹੈ ਵੀ ਨਹੀਂ ਪਰ ਮਿੱਠਾ ਨਹੀਂ ਖਾਂਦੇ, ਨਹੀਂ ਰਹਿ ਸਕਦੇ, ਤੇ ਫਿਰ ਜਾਂ ਤੁਹਾਨੂੰ ਫਿਰ ਉਹ ਸਟੀਵੀਆ ਦੇ ਦਿੰਦੇ, ਉਹ ਲੈ ਸਕਦੇ ਹੋ, ਨਹੀਂ ਤਾਂ ਗੁੜ ਲੈ ਲਓ ਬੇਸ਼ੱਕ। ਇਸੇ ਤਰ੍ਹਾਂ ਹੀ ਨਮਕ, ਜਿਹੜਾ ਚਿੱਟਾ ਨਮਕ ਹੈ, ਉਹਦੇ ਨਾਲ ਤੁਸੀਂ ਸੈਂਧਾ ਨਮਕ ਲੈ ਲਓ, ਕਾਲਾ ਨਮਕ ਲੈ ਲਓ, ਪਾਕਿਸਤਾਨੀ ਨਮਕ ਲੈ ਲਓ। ਘਿਓ ਕਦੀ ਕਦੀ ਲੈ ਸਕਦੇ ਹੋ, ਐਸੀ ਗੱਲ ਨਹੀਂ ਜੇ ਬਲੱਡ ਪ੍ਰੈਸ਼ਰ ਹੈ, ਲੇਕਿਨ ਹੁੰਦਾ ਹੈ ਕਿ ਬਹੁਤਾ ਜ਼ਿਆਦਾ ਫਰਾਈਡ ਚੀਜ਼ਾਂ ਜਿਹਨਾਂ ਬਲੱਡ ਪ੍ਰੈਸ਼ਰ ਵਧਣਾ ਹੀ ਹੈ। ਜੇ ਖਾਧਾ ਗਿਆ, ਬਦਪਰਹੇਜ਼ੀ ਕੀਤੀ ਗਈ, ਦਾਰੂ ਜ਼ਿਆਦਾ ਪੀਤੀ ਗਈ ਤੇ ਐਕਸਰਸਾਈਜ਼ ਕਰ ਲਓ, ਪਾਣੀ ਜ਼ਿਆਦਾ ਪੀਓ। ਪਾਣੀ ਜ਼ਿਆਦਾ ਪੀਣਾ ਚਾਹੀਦਾ ਕਿਡਨੀ ਪ੍ਰੋਬਲਮਸ ਕਰਕੇ। ਕਿਡਨੀ ਦੀ ਪੱਥਰੀ ਜਿਨ੍ਹਾਂ ਨੂੰ ਹੈ ਜਾਂ ਕਿਡਨੀ ਦੀ ਪ੍ਰੋਬਲਮਸ, ਉਹਨਾਂ ਨੂੰ ਪਾਣੀ ਹਮੇਸ਼ਾ ਜ਼ਿਆਦਾ ਪੀਣਾ, ਕਿਡਨੀ ਫਲੱਸ਼ ਆਊਟ ਹੁੰਦੀ ਰਹਿੰਦੀ ਹੈ। ਜਿਨ੍ਹਾਂ ਨੂੰ ਲਿਵਰ ਪ੍ਰੋਬਲਮ ਹੈ, ਨਸ਼ਾ ਬਿਲਕੁਲ ਨਹੀਂ, ਨਾ ਸ਼ਰਾਬ ਦਾ, ਕਿਸੇ ਕਿਸਮ ਦਾ ਵੀ ਨਸ਼ਾ ਨਹੀਂ। ਸਿਗਰਟ ਸਭ ਤੋਂ, ਮੈਂ ਦੱਸਣਾ ਭੁੱਲ ਗਿਆ, ਸਿਗਰਟ, ਚਾਹ, ਕੌਫੀ, ਇਹ ਜਿੰਨੀਆਂ ਪ੍ਰੋਬਲਮਸ ਹੈ ਇਹਨਾਂ 'ਚ ਇਹਨਾਂ ਚੀਜ਼ਾਂ ਦਾ ਪਰਹੇਜ਼। ਸਿਗਰਟ ਸ਼ਰਾਬ ਨਾਲੋਂ ਵੀ ਜ਼ਿਆਦਾ ਮਾੜੀ, ਤੰਬਾਕੂ, ਜਰਦਾ ਜਿੰਨਾ ਇਹਨੇ ਤੁਹਾਡੇ ਲੰਗਸ ਨੂੰ ਖਰਾਬ ਕਰਨਾ, ਫੇਫੜੇ ਦੀ ਬਿਮਾਰੀਆਂ ਕਰਨੀ, ਆਕਸੀਜਨੇਸ਼ਨ ਨਹੀਂ ਹੋਣੀ, ਬ੍ਰੌਂਕਾਈਟਸ ਹੋ ਸਕਦੀ ਹੈ, ਹਾਰਟ ਅਟੈਕਸ ਹੋ ਸਕਦਾ। ਸਿਗਰਟ ਨਾਲ ਹਾਰਟ ਅਟੈਕ ਦੇ ਚਾਂਸਸ ਸਭ ਤੋਂ ਜ਼ਿਆਦਾ। ਇਹ ਨਿਕੋਟੀਨ ਕਿਸੇ ਕਿਸਮ ਦੀ ਵੀ ਹੈ, ਉਹ ਬੈਡ ਹੈ।
ਇਸੇ ਕਰਕੇ ਜਿੰਨੀਆਂ ਆਰਟਰੀਜ਼ ਨੂੰ ਬਲੱਡ ਸਪਲਾਈ ਜ਼ਿਆਦਾ ਪਿਓਰ ਸਰਕੂਲੇਸ਼ਨ ਲਈ ਚਾਹੀਦੀ ਹੈ, ਐਕਸਰਸਾਈਜ਼ ਹਮੇਸ਼ਾ। ਆਯੁਰਵੈਦਿਕ ਦੇ ਵਿੱਚ ਮਿਰੇਕਲਸ ਹੈ। ਆਯੁਰਵੈਦਿਕ 'ਚ ਐਸੇ ਨੁਸਖੇ ਨੇ, 3 ਤੋਂ 6 ਮਹੀਨੇ ਵੀ ਖਾਣੀ ਪੈ ਸਕਦੀ ਜੇ ਪੁਰਾਣੀ ਬਿਮਾਰੀ, ਜੇ ਕਿਡਨੀ ਜਾਂ ਲਿਵਰ ਦੇ ਪੁਰਾਣੇ, ਜੇ ਸਰੋਸਿਸ ਆਫ ਲਿਵਰ ਹੈ, ਲੇਕਿਨ ਅਸੀਂ ਜਿਹੜੀ ਦਵਾਈ ਦੇਣੀ ਮਹੀਨੇ ਦੇ ਵਿੱਚ ਫਰਕ ਕੀਤੇ ਦਿਖਾਏ, ਸ਼ਰਤੀਆ। ਸੋ ਪਿਆਰੇ ਦਰਸ਼ਕੋ, ਜੇ ਲਿਵਰ ਦੀ, ਕਿਡਨੀ ਦੀ, ਬ੍ਰੇਨ ਦੀ ਜਾਂ ਕੋਲੇਸਟ੍ਰੋਲ ਦੀ, ਮੋਟਾਪੇ ਦੀ, ਹਾਰਟ ਦੀ ਕੋਈ ਪ੍ਰੋਬਲਮ ਹੋਵੇ, ਮੇਰੇ ਨੰਬਰ ਸਕਰੀਨ ਤੇ ਲਗਾਤਾਰ ਫਲੈਸ਼ ਕਰ ਰਹੇ ਆ, ਤੁਸੀਂ ਕਾਲ ਕਰਕੇ ਸਿਰਫ ਮੈਸੇਜ ਛੱਡ ਦਿਓ ਔਰ ਘਰ ਬੈਠੇ ਦਵਾਈ 3 to 5 days ਮਿਲ ਜਾਂਦੀ ਹੈ। ਮੇਰਾ ਖਿਆਲ ਟਾਈਮ ਇਜਾਜ਼ਤ ਨਹੀਂ ਦੇ ਰਿਹਾ। ਤੁਹਾਡੇ ਸਾਰੇ ਦੇਖਣ ਤੇ ਸੁਣਨ ਵਾਲੇ ਦਾ thank you ਕਰਦਾ, ਤੁਹਾਡਾ ਆਪਣਾ ਡਾਕਟਰ ਕੁਮਾਰ। Thank you.